ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋਪ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ ਤੰਦਰੁਸਤ ਹੋਵੋਗੇ।
ਆ ਵੀ ਚੀਜ਼ ਸੋਹਣੀ ਲੈਦਰ।
ਤੇ ਲਓ ਜੀ, ਵਲੌਗ ਦੀ ਸਟਾਰਟਿੰਗ ਕਰਨ ਲੱਗੇ ਹਾਂ ਤੇ ਵਲੌਗ ਦੀ ਸਟਾਰਟਿੰਗ ਹੋ ਰਹੀ ਹੈ ਮਾਰਕੀਟ ਤੋਂ। ਇਹ ਤੁਹਾਨੂੰ ਵਲੌਗ ਮੇਰੇ ਤਾਂ ਹੀ ਸਮਝ ਆਉਣਗੇ ਜੇਕਰ ਤੁਸੀਂ ਪਿਛਲੇ ਵਲੌਗ ਦੇਖ ਰਹੇ ਹੋਵੋਗੇ ਕੰਟੀਨਿਊ, ਤਾਂ ਹੀ ਵਲੌਗ ਦੇ, ਕਿਉਂਕਿ ਡੇਲੀ ਪਰ ਡੇਲੀ ਜਿਹੜਾ ਨਿਊ ਵਲੌਗ ਪਾਉਂਦੇ ਆਪਾਂ ਉਹਦੇ ਨਾਲ ਰਿਲੇਟਡ ਹੀ ਹੁੰਦਾ।
ਸੋਹਣਾ ਬਾਰਾ ਹਨਾ। ਖੋਲੇ ਮਾਂ। ਲਓ।
ਸੋ ਪਿਛਲਾ ਵਲੌਗ ਜ਼ਰੂਰ ਚੈੱਕ ਕਰਿਆ ਕਰੋ, ਤਾਂ ਹੀ ਤੁਹਾਨੂੰ ਅੱਜ ਦੇ ਵਲੌਗ ਦੀ ਸਮਝ ਆਊਗੀ। ਤੇ ਵਲੌਗ ਆਪਣਾ ਚੱਲ ਰਿਹਾ ਜੀ ਸ਼ਾਪਿੰਗ ਦਾ, ਠੀਕ ਹੈ ਜੀ, ਕਿਉਂਕਿ ਕੱਲ੍ਹ ਵੀ ਆਪਾਂ ਸ਼ਾਪਿੰਗ ਦੀ ਵਲੌਗ ਦੇਖਿਆ ਹੋਣਾ ਤੁਸੀਂ, ਤੇ ਉਹਦੇ ਨਾਲ ਦੇ ਉਸੇ ਦਿਨ ਵਾਲਾ ਵਲੌਗ ਹੈ ਜੇ ਕਿ, ਕਿਉਂਕਿ ਵਲੌਗ ਜ਼ਿਆਦਾ ਲੰਮੇ ਬਣਦੇ ਹੁੰਦੇ ਨੇ, ਇਸ ਕਰਕੇ ਥੋੜ੍ਹੇ ਥੋੜ੍ਹੇ ਪਾਰਟਸ ਦੇ ਵਿੱਚ ਡਿਵਾਈਡ ਕਰਕੇ ਵਲੌਗ ਜਿਹੜੇ ਅਪਲੋਡ ਕਰਨੇ ਪੈਂਦੇ ਨੇ ਆਪਾਂ ਨੂੰ। ਤੇ ਲਓ ਜੀ, ਉਹੀ ਦਿਨ ਆ ਬਿਲਕੁਲ ਆਪਣੇ, ਜਦੋਂ ਸ਼ਾਪਿੰਗ ਵਾਲੇ ਦਿਨ ਵਾਲੀ ਸ਼ਾਪਿੰਗ ਕਰ ਰਹੇ ਸੀ ਕੱਪੜਿਆਂ ਦੀ, ਉੱਥੋਂ ਤੱਕ ਸੀ। ਉਦੋਂ ਕੱਪੜਿਆਂ ਦੀ ਸ਼ਾਪਿੰਗ ਕਰਕੇ ਆਪਾਂ ਉੱਥੇ ਰੱਖ ਆਏ ਸੀ। ਨੈਕਸਟ ਆਪਾਂ ਆ ਗਏ ਸੀ ਇੱਥੇ ਇਸ ਸ਼ਾਪ ਦੇ ਉੱਪਰ। ਹਰ ਤਰ੍ਹਾਂ ਦੀ ਵੈਰਾਈਟੀ ਹੈ, ਜਿਵੇਂ ਸ਼ੂਜ਼ ਲੈਣੇ ਆ ਜਾਂ ਬੱਚਿਆਂ ਦੇ ਕੱਪੜੇ ਜਾਂ ਵੱਡਿਆਂ ਦੇ ਜਾਂ ਲੇਡੀਜ਼ ਜੈਂਟਸ, ਹਰ ਤਰ੍ਹਾਂ ਦੀ ਵੈਰਾਈਟੀ ਇਸ ਦੁਕਾਨ 'ਤੇ ਮਿਲਦੀ ਹੈਗੀ।
ਮੰਮੀ ਆ ਜਾਓ, ਲੇਟ ਬਹੁਤ।
ਸਾਡੀ ਮਤਲਬ ਕਹਿ ਸਕਦੇ ਸਾਡੀ ਮੰਡੀ ਦੇ ਵਿੱਚ ਫੇਮਸ ਸ਼ਾਪ ਹੈ, ਠੀਕ ਹੈ ਜੀ।
ਜੀ ਹੁਣ ਅਸੀਂ ਆ ਗਏ ਹਾਂ ਜੁੱਤੀ ਜੋੜੇ ਦੀ ਦੁਕਾਨ ਤੇ। ਹੁਣ ਦੇਖਦੇ ਹਾਂ, ਦੇਖੋ ਮੈਂ ਲਾ ਲਏ ਬੂਟ।
ਤੇ ਲਓ ਜੀ, ਇੱਥੇ ਆਪਾਂ ਦੇਖਣ ਲੱਗੇ ਸੀ ਸੈਂਡਲ, ਤੇ ਇੱਥੇ ਮੈਂ ਦੇਖੇ ਸੈਂਡਲ, ਠੀਕ ਹੈ ਜੀ।
ਤੂੰ ਵੀ ਮਾਸੀ ਦੇਖੀ ਚੱਲ ਨਾਲ ਨਾਲ।
ਸੈਂਡਲ ਦੀ ਵੈਰਾਈਟੀ ਕਾਫੀ ਤਰ੍ਹਾਂ ਦੀ ਪਈ ਸੀ, ਬਟ ਮੈਨੂੰ ਇੱਦਾਂ ਸੀ ਕਿ ਜ਼ਿਆਦਾ ਪੈਸੇ ਵੀ ਨਾ ਲਾਵਾਂ ਤੇ ਚੀਜ਼ ਮੰਨ ਕੇ
ਤੂੰ ਵੀ ਤਾਂ ਲੈਣਾ ਹੀ ਆ। ਹੋਰ ਮਾਸੀ ਵੀ ਲੈ ਲੂਗੀ।
ਕੋਈ ਨਹੀਂ ਜੀ, ਸਾਈਜ਼ ਰਹਿ ਅਲੱਗ ਅਲੱਗ
ਚਲੋ ਵਿਆਹ ਵਿਆਹ ਵੇਖਿਆ ਜਾਊ, ਕਿਉਂਕਿ ਤੁਹਾਨੂੰ ਪਤਾ ਆਪਾਂ ਜਦੋਂ
ਨਹੀਂ ਨਹੀਂ,
ਮਿਲੂਗਾ।
ਜ਼ਿਆਦਾ
ਉਹ ਮੈਂ ਕਿਹਾ ਚਲ ਦੇਖ।
ਜਿਹਦੇ ਚ ਕਹਿਣਗੇ ਆਪਾਂ ਉਸ ਸਾਈਜ਼ ਇਹਨਾਂ ਨੂੰ ਦੇ ਦਾਂਗੇ।
ਕੋਸਟਲੀ ਸੈਂਡਲ ਵਗੈਰਾ ਲੈ ਲੈਂਦੇ ਨਾ, ਇੱਕ ਅੱਧੀ ਵਾਰ ਆਪਾਂ ਪਾਉਂਦੇ ਹਾਂ, ਜਿਵੇਂ ਸੂਟ ਕਹਿ ਇੱਕ ਅੱਧੀ
ਹੂੰ।
ਉਹਨਾਂ ਦੀ ਲੈਂਥ ਵੱਡੀ ਹੈਗੀ ਆ, ਮੰਨ ਕੇ ਚੱਲੋ ਛੋਟਾ ਪਾ ਦੋ ਬਰੋੜ ਆ ਬਸ।
ਵਾਰ ਪਾਉਂਦੇ ਹਾਂ ਅਤੇ ਉਹ ਤੋਂ ਬਾਅਦ ਆਪਾਂ ਪਾਉਂਦੇ ਤਾਂ ਹੈ ਹੀ ਨਹੀਂ ਹੈ ਨਾ। ਸੋ ਮੈਂ ਸੋਚੀ ਬੈਠੀ ਸੀ, ਮੈਂ ਕੁਛ ਵੀ ਹੋਵੇ ਮੈਂ 1000 ਤੱਕ ਹੀ ਲੈਣੇ ਆ, ਕੋਈ ਵੀ ਸੈਂਡਲ ਲੈਣੇ, ਉੱਪਰ ਨਹੀਂ ਲੈਣੇ ਬਿਲਕੁਲ ਵੀ, ਕਿਉਂਕਿ ਮੇਰੇ
ਆ ਠੀਕ ਨਹੀਂ?
ਹਾਂ, ਕਿੰਨਾ
ਮੈਂ ਨਾ
ਸੈਕਿੰਡ ਬੈੱਡ ਤੇ ਵੀ ਆ
ਘੈਂਟ ਲੱਗਦਾ ਨਾ।
ਗਰਮੀ ਦੇ ਵਿੱਚ ਪਿਛਲੀ ਵਾਰੀ, ਪਿਛਲੇ ਸਾਲ ਵੀ ਸਰਦੀ
ਇੱਧਰਲੇ ਪੈਰ
ਕਿੰਨਾ ਘੈਂਟ ਲੱਗਦਾ ਨਾ।
ਦੇ ਵਿੱਚ ਚਾਰ ਤੋਂ ਪੰਜ ਜੋੜੇ ਲੈ ਲਏ, ਸਾਰੇ ਕੋਸਟਲੀ ਲੈ ਲਏ ਤੇ ਸਾਰੇ ਉਹ ਰੁਲਦੇ ਫਿਰਦੇ।
ਇਹ ਚੀਜ਼ਾਂ ਹੁੰਦੀਆਂ ਸਰਕਾਰੀ ਭੈਣੇ, ਇਹ ਕਿਤੇ ਵੀ ਪਾਈ ਜਾ ਸਕਦੀ।
ਇੱਕ ਅੱਧੀ ਵਾਰ ਆਪਾਂ ਪਾ ਕੇ ਫਿਰ ਚੀਜ਼ ਪਾਉਂਦੇ ਨਹੀਂ, ਫਿਰ ਖਰਾਬ ਹੋ ਜਾਂਦੇ ਨਾ ਪੈਸੇ ਆਪਣੇ।
ਨਾਲੇ ਲੈਦਰ ਟੱਚ ਇਹਨਾਂ ਨੇ ਹਿੱਲਣਾ ਤਾਂ ਕਿਸੇ ਪਾਸੇ ਹੈ ਨਹੀਂ।
ਸੋ ਮੈਂ ਸੋਚਿਆ ਮੈਂ 1000 ਤੋਂ ਅੱਪ ਲੈਣਾ ਨਹੀਂ ਬਿਲਕੁਲ ਵੀ ਸੈਂਡਲ ਦਾ ਜੋੜਾ, ਕਿਉਂਕਿ ਮੈਂ ਇੱਕ
ਹੈਂ?
ਕਿਉਂ ਹਰੇਕ ਡਰੈਸ ਨਾਲ ਪੈਂਦਾ ਇਹ ਕਲਰ ਦੀ, ਜਿਹੜੀ ਮਰਜ਼ੀ ਨਾਲ ਪਾ ਲਓ।
ਵਾਰੀ ਪਾਉਣਾ ਵਿਆਹ 'ਤੇ, ਹੈ ਨਾ। ਅਤੇ ਸੈਂਡਲ ਦਾ ਜੋੜਾ ਕਾਫੀ ਮੈਨੂੰ ਸੋਹਣਾ ਮਿਲ ਚੁੱਕਿਆ ਸੀ, ਅਤੇ ਜੋ ਕਿ ਤੁਹਾਨੂੰ ਸ਼ਾਇਦ ਹੋਪ ਹੈ ਕਿ ਕੱਲ੍ਹ ਵਾਲੇ ਵਲੌਗ 'ਚ ਦੇਖਣ ਨੂੰ ਮਿਲੂਗਾ, ਅਤੇ ਉਹ ਮੈਨੂੰ ਕਲੀਅਰ ਨਹੀਂ ਹੈਗਾ ਕੱਲ੍ਹ ਵਾਲੇ ਵਲੌਗ 'ਚ ਦਿਖਾਇਆ ਕਿ ਨਹੀਂ ਹੈ।
ਕਿਹੜਾ ਜ਼ਿਆਦਾ ਲੱਗ ਰਿਹਾ ਤੁਹਾਨੂੰ? ਆਹ ਚ ਵੱਜਦੀ
ਅਤੇ ਬਾਕੀ ਮੈਂ ਬਹੁਤ ਸੋਹਣਾ ਜੋੜਾ ਲੈ ਕੇ ਆਈ ਹਾਂ, ਅਤੇ ਇਸ ਤਰ੍ਹਾਂ ਮੈਂ ਹਰ ਇੱਕ ਤਰ੍ਹਾਂ ਦੀ ਜਿਵੇਂ ਵੈਰਾਈਟੀ ਮੈਨੂੰ ਦਿਖਾ ਰਹੀ ਸੀ, ਉਹ ਮੈਂ ਲਈ।
ਨਹੀਂ, ਇਹ ਵੱਧ ਘੱਟ ਆ।
ਬੜੇ ਸੋਹਣੇ ਲੱਗੀ ਜਾਂਦੇ ਆ।
ਇਹ ਦੋਨਾਂ ਭੈਣਾਂ ਨੇ, ਮੰਮੀ ਔਰ ਮਾਸੀ ਜੀ ਨੇ,
ਤੀਜਾ ਜੋੜਾ ਵੀ ਕੱਢਦਾ ਤਾਂ ਚੰਗੀ ਗੱਲ।
ਤੇਰੇ ਕੋਲੇ ਘਰੇ ਪਿਆ ਹੈਗਾ, ਪਾਉਂਦੀ ਨੀ ਉਹ ਰਬੜ ਜਾਂ ਫਿਰ ਰੱਖ ਲੈ ਜਾਣਾ।
ਇੱਕੋ ਜਿਹੇ ਪਲਾਸਟਿਕ ਦੇ ਬੂਟ ਲਏ, ਕਿਉਂਕਿ ਮੰਮੀ ਨੇ ਤਾਂ ਫਿਰ ਉਹ ਤੁਹਾਨੂੰ ਪਤਾ ਪਸ਼ੂਆਂ ਦੇ ਵਿੱਚ ਧਾਰ ਵਗੈਰਾ ਕੱਢਣੀਆਂ ਨੇ, ਸਪੈਸ਼ਲ ਬੂਟ ਲੱਗੇ ਹੁੰਦੇ ਆ, ਕਿਉਂਕਿ ਉਹ ਬੂਟ ਇੱਧਰ ਨਹੀਂ ਆਉਂਦੇ ਘਰ ਵੱਲ।
ਤੁਹਾਡੇ ਪਾਏ ਸੋਹਣੇ ਲੱਗਦੇ, ਕਿਸੇ ਕਿਸੇ ਦੇ ਪਾਏ ਸੋਹਣੇ ਲੱਗਦੇ ਨਾ।
ਅਤੇ ਇਸ ਕਰਕੇ ਫਿਰ ਮਾਸੀ ਕਹਿੰਦੇ ਮੈਂ ਵੀ ਲੈਣੇ ਆ ਪਲਾਸਟਿਕ ਦੇ ਬੂਟ, ਅਤੇ ਉਹ ਵੀ ਪਾਉਂਦੇ ਹੈਗੇ ਆ।
ਬਾਲੇ ਸੋਹਣੇ ਲੱਗੀ ਜਾਂਦੇ।
ਅਤੇ ਦੋਨਾਂ ਨੇ ਇੱਕੋ ਜਿਹੇ ਲੈ ਲਏ, ਕਲਰ ਅਲੱਗ-ਅਲੱਗ। ਅਤੇ ਮੈਂ ਛੇੜਨ ਲੱਗ ਗਈ, ਮੈਂ ਕਿਹਾ ਮੈਂ ਵੀ ਪਲਾਸਟਿਕ ਦੇ ਬੂਟ ਲੈ ਲਾਂ।
ਲੈ ਲਾ ਮਾਸੀ, ਕੋਈ ਟੁੱਟ ਗਏ।
ਮੈਂ ਤੂੰ ਤਾਂ ਕੋਈ ਪਸ਼ੂਆਂ ਦੇ ਵਿੱਚ ਜਾਣਾ ਨਹੀਂ ਹੁੰਦਾ, ਬਟ ਮੈਂ ਪਿਛਲੀ ਵਾਰ, ਪਿਛਲੇ 2 ਕਿ 3 ਮਹੀਨੇ ਪਹਿਲਾਂ ਲੈ ਕੇ ਆਈ ਹਾਂ ਸ਼ੌਂਕ ਵਜੋਂ, ਮੈਂ ਵੀ ਪਲਾਸਟਿਕ ਦੇ ਬੂਟ ਲੈ ਕੇ ਰੱਖੇ ਆ, ਮੈਨੂੰ ਸ਼ੌਂਕ ਆ, ਬਹੁਤ ਸੋਹਣੇ ਲੈ ਕੇ ਆਈ ਸੀ ਮੈਂ ਵੀ।
ਮੰਮੀ ਮੈਂ ਵੀ ਵੇਖ ਮੈਂ ਲੈ ਮੇਰੇ ਕੋਲ ਪਏ ਆ।
ਇਹ ਸ਼ੌਪ ਹੈ ਜੀ, ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ ਤੁਹਾਨੂੰ। ਜਿਹੜੀ ਮਤਲਬ ਸਾਨੂੰ ਇੱਦਾਂ ਹੁੰਦਾ ਕਿ ਸਾਡੀ ਮੰਡੀ ਦੇ ਵਿੱਚ ਜਦੋਂ ਅਸੀਂ ਕੋਈ ਚੀਜ਼ ਲੈਣੀ ਨਾ, ਚੁੱਪ ਕਰਕੇ ਸਿੱਧਾ ਇਸ ਸ਼ੌਪ 'ਤੇ ਆਉਂਦੇ ਹਾਂ ਅਤੇ
ਚੈੱਕ ਕੀਤਾ ਤਾਂ ਹੀ ਹੈ ਜੀ, ਆਪਾਂ ਐਂ ਲੈਣ ਦਾ ਫਾਇਦਾ।
ਜਿਹੜੀ ਉਹ ਜਚੀ ਆ ਨਾ, ਉਹੀ ਲੈ ਲਾ।
ਚੀਜ਼ ਲੈ ਲੈਂਦੇ। ਤੇ ਲਓ ਜੀ, ਉਸ ਤੋਂ ਬਾਅਦ ਮਾਸੀ ਜੀ ਕਹਿਣ ਲੱਗੇ ਮੈਂ ਜੁੱਤੀ ਦੇਖਣੀ, ਤੁਹਾਨੂੰ ਪਤਾ ਮੈਂ ਤਾਂ ਫਿਰ ਲੈ ਹੀ ਆਈ ਸੀ ਨਾ ਅਬੋਹਰੋਂ।
ਇਹਦੇ ਛੋਟਾ ਮਿਲ ਜੂਗਾ ਸਾਈਜ਼।
ਤੇ ਦੇਖਣ ਲੱਗ ਗਏ। ਤੇ ਨਾ ਇਹ ਸ਼ੋਪ ਤੇ ਕਹਿ ਤਾਂ ਦਿੰਦੇ ਜੁੱਤੀਆਂ ਤਾਂ ਬਹੁਤ ਪਈਆਂ ਨੇ ਹੁੰਦੀਆਂ ਨੇ, ਪਤਾ ਨਹੀਂ ਇਹ ਇੰਨਾ ਕੁ ਰੇਟ ਹਾਈ ਫਾਈ ਰੱਖਦੇ ਨਾ, ਇੰਨਾ ਕੁ ਰੇਟ ਹਾਈ ਫਾਈ ਪੁੱਛੋ ਨਾ ਤੁਸੀਂ, ਮਤਲਬ ਅੱਧੋ ਅੱਧ ਦਾ ਫਰਕ ਹੁੰਦਾ ਜੁੱਤੀਆਂ ਦਾ ਤੇ ਇਹਨਾਂ ਦਾ, ਕਿਉਂਕਿ ਇਹਨਾਂ ਨੇ ਤਾਂ ਪਿੱਛੋਂ ਹੀ ਲਿਆ ਕੇ ਬਾਈ ਕਰਨੀਆਂ ਹੁੰਦੀਆਂ। ਇੱਕ ਹੁੰਦਾ ਮੋਚੀ ਨੇ ਖੁਦ ਤਿਆਰ ਕਰਨੀ ਹੈ ਨਾ, ਜੁੱਤੀਆਂ ਵਾਲੇ ਭਾਈਆਂ ਜੁੱਤੀਆਂ ਤਿਆਰ ਕਰਦੇ ਜਿਹੜੇ, ਉਹ ਫਿਰ ਉਸ ਨੂੰ ਜਾਇਜ਼ ਰੇਟ ਨਾਲ ਦੇ ਦਿੰਦੇ, ਬਟ ਜਿਹੜੇ ਖੁਦ ਪਿੱਛੋਂ ਲਿਆ ਕੇ ਬਾਈ ਕਰਦੇ ਨੇ ਉਹ ਫਿਰ ਮਹਿੰਗੀਆਂ ਲਾਉਂਦੇ ਨੇ।
ਨੀਚੇ ਆਓ। ਹੋਰ ਇੱਥੇ ਤਾਂ ਜੈਂਟਸ ਆ। ਆਜੋ ਆਜੋ ਥੱਲੇ। ਤੇ ਹੋਰ ਨੀਚੇ ਸੀ ਮੰਮੀ।
ਤੇ ਜੁੱਤੀ ਪਸੰਦ ਨਹੀਂ ਆਈ, ਕੁਛ ਕੋਸਟਲੀ ਬਹੁਤ ਲਾਉਂਦਾ ਸੀ, ਬਾਕੀ ਪਸੰਦ ਵੀ ਨਹੀਂ ਆਏ।
ਨਾ ਨਾ, ਉਹ ਇੱਕ ਥੱਲੇ ਸੇਮ ਹੀ ਆ।
ਤੇ ਲਓ ਜੀ, ਉੱਪਰੋਂ ਆਪਾਂ ਸ਼ੋਪਿੰਗ ਹੋ ਗਈ ਸੀ ਡਨ, ਤੇ ਹੁਣ ਆਪਾਂ ਆ ਗਏ ਸੀ ਥੱਲੇ। ਥੱਲੇ ਇਹ ਲੇਡੀਜ਼ ਵਾਲਾ ਬਣਿਆ ਹੋਇਆ ਇੱਕ ਸਾਈਡ ਤੇ, ਜੇਕਰ ਤੁਸੀਂ ਲੇਡੀਜ਼ ਕੱਪੜਾ ਵਗੈਰਾ ਕੋਈ ਵੀ ਲੈਣਾ ਹੈਗਾ ਨਾ, ਤਾਂ ਤੁਹਾਨੂੰ ਥੱਲੇ ਆਉਣਾ ਪਊਗਾ।
ਉਹ ਸੇਮ ਹੀ ਆ ਅਪ ਡਾਊਨ।
ਹਰ ਇੱਕ ਤਰ੍ਹਾਂ ਦੀ ਵਰਾਇਟੀ ਇੱਥੇ ਹੀ ਮਿਲ ਜਾਂਦੀ ਸਾਨੂੰ। ਤੇ ਲਓ ਜੀ, ਉਸ ਤੋਂ ਬਾਅਦ ਇੱਕ ਲੈਣੇ ਸੀ ਮੰਨ ਕੇ ਚੱਲੋ ਕੋਟੀ ਤੇ ਸਵੈਟਰ ਵਗੈਰਾ ਜੇ ਕੁਛ ਵੇਖਣੇ ਸੀਗੇ, ਤੇ ਇਹ ਵਾਲੇ ਦੇਖੇ।
ਆ ਲੈ ਕੇ ਗਏ ਸਕਿਨ ਤੇ ਸਾਰਿਆਂ ਨਾਲ ਚੱਲ ਜੂਗਾ।
ਅੱਜ ਕੱਲ੍ਹ ਜਿਵੇਂ ਆਪਾਂ ਬਲਾਊਜ਼ ਰੈਡੀਮੇਡ ਵੀ ਮਿਲਣ ਲੱਗ ਗਏ, ਪਹਿਲਾਂ ਜਿਵੇਂ ਆਪਾਂ ਬਣਾਉਂਦੇ ਸੀ ਨਾ, ਆਪਾਂ ਰੈਡੀਮੇਡ ਵੀ ਮਿਲਦੇ ਆ।
ਸਾਈਜ਼ ਤਾਂ ਸਾਰੇ ਸੇਮ ਹੀ ਆ ਜਾਂਦੇ ਆ। ਬਸ ਚੱਕ ਲਓ ਬਸ ਜਿਹੜਾ ਆਹੀ ਸੋਹਣਾ ਇਹਦੇ ਨਾਲ ਦੇ ਮੇਰਾ।
ਦੇਖੋ ਕਿੰਨੇ ਸੋਹਣੇ ਸੋਹਣੇ ਬਲਾਊਜ਼ ਆਏ ਸਾਰੇ, ਤੇ ਆਪਾਂ ਉਹ ਵੀ ਘਰੇ ਵੀ ਆਪਾਂ ਤਿਆਰ ਕਰ ਲੈਂਦੇ, ਬਟ ਹੁਣ ਜੇ ਜਦੋਂ ਪਤਾ ਨਹੀਂ ਕਿਸੇ ਨੂੰ ਸਲਾਹ, ਅੱਜ ਕੱਲ੍ਹ ਤੁਹਾਨੂੰ ਪਤਾ ਟਾਈਮ ਬਾਹਲਾ ਲੱਗਦਾ ਇੱਕ ਤਾਂ, ਇੱਕ ਮੇਰੇ ਅਕੋਰਡਿੰਗ ਤਾਂ ਇਹ ਚੀਜ਼ ਸਹੀ ਬੈਸਟ ਹੈ।
ਬਾਹਲਾ ਟਾਈਮ ਹੀ ਨੀ ਲੱਗਣਾ ਆਪਾਂ ਨੂੰ ਤਾਂ। ਨਹੀਂ, ਆਹੀ ਠੀਕ ਆ। ਉਹ ਵਿੱਕੀ ਰਹਿੰਦੇ ਆ। ਆਹ ਠੀਕ ਆ, ਨਿੱਘਾ ਰਹੂਗਾ।
ਐਨ ਟਾਈਮ 'ਤੇ ਚੀਜ਼ ਲੈਣੀ ਹੈ ਤੇ ਚੱਕੋ ਤੇ ਪਾਓ ਵਾਲੀ
ਪਹਿਲਾਂ ਦੇਖੋ ਫਿਰ ਬੀਬੀ ਦਾ।
ਡਨ ਕਰ ਲਓ ਬਸ, ਇਹ ਡਨ ਹੋ ਗਿਆ।
ਗੱਲ ਆ। ਹੱਥ ਦੀ ਬਣੀ ਦੀ ਆਪਦੀ ਗੱਲ ਹੁੰਦੀ ਹੈ, ਇਹਦੀ ਆਪਦੀ ਗੱਲ ਹੁੰਦੀ ਹੈ।
ਤੇ ਜਾਵਾਂਗੇ ਅੱਜ ਤੇ ਬਸ ਸਾਂਭ ਗਏ ਆਪਾਂ।
ਐਨ ਟਾਈਮ 'ਤੇ ਚੱਕੇ ਦਿਓ ਪੈਸੇ ਤੇ ਚੀਜ਼ ਚੱਕ ਕੇ ਬੰਦਾ ਪਾ ਲੈਂਦਾ ਹੈ ਨਾ। ਤੇ ਲਓ ਜੀ, ਬਸ ਇਸ ਤਰ੍ਹਾਂ ਹੀ ਇੱਥੇ ਜਾਕਟ ਵਗੈਰਾ ਬਾਈ ਕਰ ਲਈ ਸੀ ਆਪਾਂ, ਬਲਾਊਜ਼ ਵਗੈਰਾ ਤੇ ਜੈਕਟ ਵਗੈਰਾ ਬਾਈ ਕਰ ਲਈ ਸੀ।
ਮੈਲਾ ਜਿਹਾ ਨਹੀਂ ਹੁੰਦਾ ਕਲਰ ਹਨਾ।
ਨਵਾਂ ਰੰਗ ਹੈ।
ਉਹ ਸੋਹਣਾ ਹਾਂ।
ਤੇ ਇੱਥੇ ਬਸ ਇਹੀ ਕੁਝ ਦੇਖ ਰਹੇ ਸੀ।
ਇਹ ਤਾਂ ਸਾਈਡ ਤੇ ਜੇਬ ਹੈ ਜੀ, ਉਹਦੇ ਫਰੰਟ ਤੇ ਹੈ।
ਤੇ ਬਾਕੀ ਜੇਕਰ ਤੁਹਾਨੂੰ ਮੇਰੇ ਵਲੌਗਸ ਵਧੀਆ ਲੱਗਦੇ ਨੇ, ਪਲੀਜ਼ ਲਾਈਕ ਸ਼ੇਅਰ ਕਮੈਂਟ
ਉਹ ਠੀਕ ਆ।
ਇਹਦੀ ਜੋ ਉਹਨਾਂ ਵਾਸਤੇ ਲੈਣੀ ਮਾਤਾ ਜੀ ਵਾਸਤੇ, ਫਿਰ ਆਹ ਸਹੀ ਰਹੂ।
ਜ਼ਰੂਰ ਕਰਿਆ ਕਰੋ। ਬਹੁਤ ਮਿਹਨਤ ਲੱਗਦੀ, ਤੁਹਾਨੂੰ ਪਹਿਲਾਂ ਵੀ ਦੱਸਿਆ ਬਹੁਤ ਮਿਹਨਤ ਲੱਗਦੀ ਹੈਗੀ ਆ। ਤੇ ਪਲੀਜ਼ ਫੁੱਲ ਵਾਚ ਕਰਿਆ ਕਰੋ ਇੱਕ ਤਾਂ, ਤੇ ਬਾਕੀ ਲਾਈਕ ਸ਼ੇਅਰ ਕਮੈਂਟ ਵੀ ਜ਼ਰੂਰ ਕਰਿਆ ਕਰੋ।
890।
ਤੇ ਹੋਪ ਕਰਾਂਗੇ ਤੁਹਾਨੂੰ ਮੇਰੇ ਵਲੌਗਸ ਵਧੀਆ ਲੱਗ ਰਹੇ ਹੋਣਗੇ ਨਾ।
ਜਾਕਟ ਬਹੁਤ ਵਧੀਆ ਜੀ, ਪੂਰੀ ਵਧੀਆ ਬਣਾਈ।
ਇਹ ਸਾਡੀ ਸ਼ਾਪ ਹੈ, ਕਿੰਨੇ ਸੋਹਣੇ ਚੂੜਾ ਵਗੈਰਾ ਸਾਰਾ ਪਿਆ ਹੋਇਆ ਸੀ ਨਾ, ਸਾਰਾ ਸਮਾਨ ਪਿਆ ਹੋਇਆ ਸੀ ਬ੍ਰਾਈਡਲ ਦਾ, ਪਰਸ ਦੀ ਵੈਰਾਈਟੀ, ਕਾਫੀ ਤਰ੍ਹਾਂ ਦੀ ਵੈਰਾਈਟੀ।
ਲੋ ਜੀ, ਆ ਜਾਓ, ਚੱਲੀਏ ਹੁਣ। ਹੈਂ ਟਾਈਮ I think ਪਤਾ ਨਹੀਂ ਕਿੰਨਾ ਹੋ ਗਿਆ। ਟਾਈਮ ਕਿੰਨਾ ਹੋ ਗਿਆ ਨਾ, ਟਾਈਮ ਹੀ ਨਹੀਂ ਪਤਾ ਸਾਨੂੰ ਕਿੰਨਾ ਹੋ ਗਿਆ। 2-3 ਤਾਂ ਵੱਜ ਹੀ ਗਏ ਨਾ, 2 ਵੱਜ ਗਏ। ਤੇ ਹੁਣ ਅਸੀਂ ਮਾਲ ਰੋਡ 'ਤੇ ਸਾਰਾ ਤੁਰ ਕੇ ਉੱਥੇ ਨਿਗਾਹ ਚੈੱਕ ਕਰਵਾ ਕੇ, ਨਿਗਾਹ ਮੇਰੀ ਉਹ ਕਹਿੰਦੇ ਰੈਗੂਲਰ ਲਾਉਣੀ ਪਊਗੀ ਇਹੀ ਐਨਕ। ਬਾਕੀ ਮੈਨੂੰ ਤਸੱਲੀ ਨਹੀਂ ਆਈ, ਸਹੀ ਦੱਸਾਂ ਕਾਹਲੀ ਸੀ, ਇੱਕ ਤਾਂ ਮੁੰਡਾ ਹੈ ਨਹੀਂ ਸੀਗਾ। ਮੈਂ ਕਿਹਾ ਚਲੋ ਹੁਣ ਕਦੇ ਜਿੱਦਣ ਬਠਿੰਡੇ ਗਏ ਨਾ, ਬਠਿੰਡੇ ਚੈੱਕ ਕਰਾ ਕੇ ਆਵਾਂਗੇ। ਤੇ ਹੁਣ ਅਸੀਂ ਬੈਠੇ ਹਾਂ ਜਿੱਥੋਂ ਪਹਿਲੇ ਨੰਬਰ 'ਤੇ ਅਸੀਂ ਕੱਪੜੇ ਸ਼ੋਪਿੰਗ ਕੀਤੀ, ਉਸ ਸ਼ੋਪ 'ਤੇ ਬੈਠੇ ਹਾਂ। ਤੇ ਇੱਥੋਂ ਹੀ ਸਾਨੂੰ ਲੈਣ ਆਉਂਦੇ ਪਏ ਹਸਬੈਂਡ, ਛੱਡ ਕੇ ਚੱਲ ਗਏ ਸੀ ਤੇ ਲੈਣ ਆਏ। ਤੇ ਹੁਣ ਅਸੀਂ ਸਿੱਧਾ ਘਰ ਨੂੰ ਜਾਵਾਂਗੇ ਤੇ ਮਿਲਦੇ ਤੁਹਾਨੂੰ ਘਰ ਜਾ ਕੇ ਸਾਰੀ ਸ਼ੋਪਿੰਗ ਦਿਖਾਵਾਂਗੇ।
ਤੇ ਲਓ ਜੀ, ਅਸੀਂ ਨਾ ਇਹ ਫਸਟ ਸ਼ਾਪ 'ਤੇ ਆ ਗਏ ਸੀ ਜਿੱਥੋਂ ਅਸੀਂ ਕੱਪੜਾ ਬਾਏ ਕੀਤਾ ਸੀ। ਤੇ ਇੱਥੇ ਇਹ ਅੰਕਲ ਸੀ ਸ਼ਾਪ 'ਤੇ ਹੈ ਨਾ ਹੈੱਡ, ਤੇ ਇਹ ਕਿਉਂਕਿ ਨਾ ਅਸੀਂ ਸਾਰੀ ਸ਼ੋਪਿੰਗ ਕਰਕੇ ਤੇ 5-6 ਲਿਫਾਫੇ ਬਣਦੇ ਸੀ ਤੇ ਅਸੀਂ ਇੱਥੇ ਹੀ ਰੱਖ ਗਏ ਸੀ। ਤੇ ਫਿਰ ਹੁਣ ਜਦੋਂ ਅਸੀਂ ਉੱਧਰੋਂ ਸ਼ੋਪਿੰਗ ਕਰਕੇ ਆ ਗਏ ਸੀ ਤੇ ਫਿਰ ਅਸੀਂ ਇਸੇ ਸ਼ੋਪ 'ਤੇ ਸਾਨੂੰ ਛੱਡ ਕੇ ਗਏ ਸੀ ਹਸਬੈਂਡ, ਤੇ ਅਸੀਂ ਇਸੇ ਸ਼ੋਪ 'ਤੇ ਦੁਬਾਰਾ ਆ ਕੇ ਨਾ ਸਾਰੇ ਜਿਹੜੇ ਕੱਪੜਿਆਂ ਦੀ ਕਾਊਂਟਿੰਗ ਕਰਕੇ ਦੇ ਰਿਹਾ ਸੀ ਅੰਕਲ ਕਿ ਕਿੰਨੇ ਕੱਪੜੇ ਸੀਗੇ ਤੁਸੀਂ ਬਾਏ ਕੀਤੇ, ਉਹ ਸਾਰੇ ਲਿਫਾਫਿਆਂ 'ਚ ਕਾਊਂਟਿੰਗ ਕਰਕੇ ਦੁਬਾਰਾ ਸਾਨੂੰ ਪਕੜਾ ਦੇਣਗੇ ਤੇ ਫਿਰ ਅਸੀਂ ਆਪਣਾ ਜਿਹੜਾ ਘਰ ਨੂੰ ਰਵਾਨਗੀ ਲੈ ਲਾਂਗੇ। ਕਹਿਣ ਦਾ ਮਤਲਬ ਇੱਥੋਂ ਹੀ ਸਾਨੂੰ ਨਾ ਹਸਬੈਂਡ ਸੁਬਾਹ ਛੱਡ ਗਏ ਸੀ, ਜਬਜੋਤ ਨੂੰ ਨਾਲ ਲੈ ਗਏ ਸੀ, ਜੋਬ 'ਤੇ ਚਲੇ ਗਏ ਸੀ। ਤੇ ਚਲੋ ਜੀ, ਉਸ ਤੋਂ ਬਾਅਦ ਹੁਣ ਅਸੀਂ ਸ਼ੋਪਿੰਗ ਕਰ ਲਈ ਸੀ, ਹੁਣ ਆਪਾਂ ਜਾਣਾ ਘਰ ਨੂੰ ਤੇ ਘਰ ਜਾ ਕੇ ਮਿਲਦੇ ਹਾਂ ਤੁਹਾਨੂੰ ਆਪਾਂ।
ਤੇ ਲਓ ਜੀ, ਹੁਣ ਆਪਣੀ ਸ਼ਾਪਿੰਗ ਹੋ ਗਈ ਸੀ ਡਨ ਤੇ ਆਪਾਂ ਹਸਬੈਂਡ ਆ ਗਏ ਸੀ, ਤੁਹਾਨੂੰ ਪਤਾ ਹੀ ਹੈ, ਤੇ ਆਪਾਂ ਚੱਲੇ ਹੁਣ ਘਰ ਨੂੰ। ਤੇ ਲਓ ਜੀ, ਘਰ ਨੂੰ ਰਵਾਨਗੀ ਹੋ ਗਈ। ਟਾਈਮ ਬਹੁਤ ਜ਼ਿਆਦਾ ਲੱਗ ਗਿਆ ਤੇ ਬਟ ਮੈਂ ਤੁਹਾਡੇ ਸਾਹਮਣੇ ਤੁਹਾਨੂੰ ਦੱਸਿਆ ਪਹਿਲਾਂ ਵੀ ਕਿ ਮੈਂ ਨਿਗਾਹ ਚੈੱਕ ਕਰਾਈ, ਬਟ ਮੈਨੂੰ ਤਸੱਲੀ ਬਿਲਕੁਲ ਹੀ ਨਹੀਂ ਆਈ। ਤੇ ਹੁਣ ਹੋਪ ਹੈ ਕਿ ਜਦੋਂ ਕਿਤੇ ਬਠਿੰਡੇ ਗਏ ਨਾ ਤੇ ਮੈਂ ਬਠਿੰਡੇ ਚੈੱਕ ਕਰਵਾ ਕੇ ਆਊਂ, ਕਿਉਂਕਿ ਮੈਂ ਪਹਿਲਾਂ ਵੀ ਬਠਿੰਡੇ ਚੈੱਕ ਕਰਵਾਉਂਦੀ ਸੀ ਤੇ ਹੁਣ ਮੈਂ ਬਠਿੰਡੇ ਚੈੱਕ ਕਰਾ ਕੇ ਆਊਂਗੀ ਇੱਕ ਦਿਨ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰਾਂ ਨੂੰ ਤੇ ਘਰਾਂ ਜਾ ਕੇ ਦੇਖਦੇ ਹਾਂ ਕਿ ਜੇ ਤਾਂ ਇਸੇ ਵਲੌਗ ਦੇ ਵਿੱਚ ਸ਼ਾਪਿੰਗ ਦਿਖਾਈ ਗਈ ਤਾਂ ਇਸੇ 'ਚ ਦਿਖਾ ਦਾਂਗੇ, ਨਹੀਂ ਨੈਕਸਟ ਵਲੌਗ ਦੇ ਵਿੱਚ ਤੁਹਾਨੂੰ ਸ਼ਾਪਿੰਗ ਦਿਖਾ ਦਾਂਗੇ ਆਪਾਂ, ਹਨਾ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ ਤੇ ਇੱਕ ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਆ ਕਰੋ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਜੀ, ਸਾਡੀ ਮਾਰਕੀਟ ਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਬਸ ਹੁਣ ਨਹੀਂ ਰੁਕਦੇ, ਆਪਾਂ ਫਰੂਟ ਵਗੈਰਾ ਲੈਣਾ ਹੈਗਾ, ਬਸ ਉੱਥੇ ਰੁਕਾਂਗੇ, ਉਦੋਂ ਬਾਅਦ ਸਿੱਧੇ ਬਿਲਕੁਲ ਹੀ ਰਵਾਨਗੀ ਲੈ ਲਾਂਗੇ ਆਪਾਂ। ਤੇ ਇਹ ਬਸ ਆਪਾਂ ਜਾ ਰਹੇ ਹਾਂ, ਮੰਡੀ ਹੈ ਸਾਡੀ। ਜ਼ਿਆਦਾਤਰ ਹੁਣ ਤੁਹਾਨੂੰ ਪਤਾ ਸਾਨੂੰ ਮੰਡੀ ਨੇੜੇ ਲੱਗਦੀ ਬਠਿੰਡੇ ਨਾਲੋਂ, ਬਠਿੰਡਾ ਦੂਰ ਲੱਗਦਾ ਸਾਨੂੰ ਥੋੜ੍ਹਾ ਜਿਹਾ। ਤੇ ਸਾਰਾ ਕੁਛ ਅਸੀਂ ਮੰਡੀਓਂ ਹੀ ਬਾਈ ਕਰਦੇ ਹੁੰਦੇ ਹਾਂ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਘਰਾਂ ਨੂੰ ਤੇ ਮਿਲਦੇ ਹਾਂ ਜਾ ਕੇ ਤੁਹਾਨੂੰ। ਚਲੋ ਜੀ, ਸਾਡਾ ਮੇਨ ਪੁਆਇੰਟ ਜਿਹੜਾ ਲਾਸਟ, ਮਤਲਬ ਪਿੰਡ ਦੇ ਰਾਹ ਨੂੰ ਜਦੋਂ ਪਕੜਨਾ ਹੁੰਦਾ, ਮੇਨ ਲਾਸਟ ਵਾਲਾ ਪੁਆਇੰਟ ਆਉਂਦਾ ਸਾਡਾ ਫਰੂਟ ਵਾਲਾ, ਜਿੱਥੇ ਬਾਈ ਕਰਨੇ ਹੁੰਦੇ ਆ। ਹੁਣ ਆਪਾਂ ਲੈਣੇ ਸੀ ਫਰੂਟ ਤੇ ਹੁਣ ਆਪਾਂ ਬਸ ਇੱਥੋਂ ਫਰੂਟ ਲੈ ਕੇ ਤੇ then ਆਪਾਂ ਪੱਕੇ ਤੌਰ 'ਤੇ ਪਿੰਡ ਨੂੰ ਰਵਾਨਗੀ ਹੋ ਜਾਵਾਂਗੇ ਆਪਣੀ। ਤੇ ਚਲੋ ਜੀ, ਲੈਂਦੇ ਹਾਂ ਫਰੂਟ ਤੇ ਫਿਰ ਉਸ ਤੋਂ ਬਾਅਦ ਆਪਾਂ ਸਫ਼ਰ ਨੂੰ ਕਰਦੇ ਆਪਣੇ ਤੈਅ ਤੇ ਘਰੇ ਜਾ ਕੇ ਮਿਲਾਂਗੇ। ਬਿਲਕੁਲ ਥੱਕ ਗਏ ਹਾਂ ਕਿਉਂਕਿ ਅਸੀਂ ਸਫ਼ਰ ਕੁਛ ਕੁ ਕਿਉਂਕਿ ਛੱਡ ਕੇ ਚੱਲ ਗਏ ਸੀ ਹਸਬੈਂਡ ਤੇ ਅਸੀਂ ਉਸ ਤੋਂ ਬਾਅਦ ਨਾ ਤੁਰ ਫਿਰ ਕੇ ਵੀ ਅਸੀਂ ਆਪਦੇ ਮਤਲਬ ਕੱਪੜੇ ਵਗੈਰਾ, ਉਹ ਜਿਹੜੀ ਚੀਜ਼ ਮੇਰੀ ਨਿਗਾਹ ਚੈੱਕ ਕਰਵਾਉਣ ਗਏ ਸੀ ਨਾ, ਤੇ ਉਹ ਆਪਾਂ ਤੁਰ ਕੇ ਗਏ ਸੀ ਤੇ ਕਾਫੀ ਦੂਰ ਪੈ ਗਈ ਸੀ ਸਾਨੂੰ ਸ਼ੋਪ। ਤੇ ਇੱਥੇ ਆ ਤੁਸੀਂ ਟਰੈਕਟਰ ਦੇਖ ਰਹੇ ਹੋਗੇ ਤੇ ਅੱਜ ਦੇ ਦਿਨ ਨਾ ਰੈਲੀ ਸੀਗੀ ਤੇ ਟਰੈਕਟਰਾਂ ਦੀ, ਤੇ ਟਰੈਕਟਰ ਹੀ ਟਰੈਕਟਰ ਸੀ ਸਾਡੇ ਰਾਹ ਦੇ ਅੱਗੇ ਅੱਗੇ ਸਾਡੇ, ਮਤਲਬ ਬਾਹਲੇ ਜ਼ਿਆਦਾ ਟਰੈਕਟਰ ਸੀ, ਅਸੀਂ ਪਾਸ ਕਰਕੇ ਜਾ ਰਹੇ ਸੀ। ਦੇਖੋ ਕਿੰਨੇ ਟਰੈਕਟਰ ਨੇ, ਕੋਈ ਰੈਲੀ ਸੀਗੀ ਇਹ ਕਹਿੰਦੇ। ਤੇ ਚਲੋ ਜੀ, ਮਿਲਦੇ ਤੁਹਾਨੂੰ ਘਰ ਜਾ ਕੇ ਸਿੱਧਾ ਆਪਾਂ।
ਲਓ ਜੀ, ਇੱਥੇ ਨਾ ਟਰੈਕਟਰਾਂ ਦੀ ਤਾਂ ਲਾਈਨ ਹੀ ਲੱਗੀ ਹੋਈ ਸੀ, ਮਸਾਂ ਹੀ ਅਸੀਂ ਪਾਸ ਕਰੇ ਹੈਗੇ, ਕਿਉਂਕਿ ਤੁਹਾਨੂੰ ਪਤਾ ਸਿੰਗਲ ਰੋਡ ਹੈ ਅਤੇ ਫਰੰਟ ਤੋਂ ਵੀ ਕੋਈ ਨਾ ਕੋਈ ਚੀਜ਼ ਆ ਰਹੀ ਸੀਗੀ ਅਤੇ ਟਰੈਕਟਰਾਂ ਦੀ ਤਾਂ ਲਾਈਨ ਹੀ ਲੱਗੀ ਹੋਈ ਸੀ, ਤੁਸੀਂ ਦੇਖ ਹੀ ਸਕਦੇ ਹੋ। ਰੈਲੀ ਤੋਂ ਆਏ ਸੀ ਅਤੇ ਅਸੀਂ ਪਾਸ ਕਰ ਰਹੇ ਸੀ ਦਵਾ ਦਵ ਅਤੇ ਬਸ ਹੁਣ ਆਪਾਂ ਪਹੁੰਚਣ ਵਾਲੇ ਹਾਂ ਘਰ ਦੇ ਨੇੜੇ। ਅਤੇ ਚਲੋ ਜੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਲਓ ਜੀ, ਹੁਣ ਆਪਾਂ ਆਪਦੇ ਘਰ ਮਾਸੀ ਨੂੰ ਉਤਾਰ ਕੇ ਅਤੇ ਆਪਾਂ ਆ ਗਏ ਸੀ ਆਪਣੇ ਘਰ ਵਾਲੀ ਗਲੀ। ਇਹ ਆਪਣੇ ਘਰ ਦੀ ਗਲੀ ਹੈ। ਅਤੇ ਚਲੋ ਜੀ, ਮਿਲਦੇ ਆ ਤੁਹਾਨੂੰ ਆਪਣਾ ਘਰ ਜਾ ਕੇ ਸਿੱਧਾ।
ਲਓ ਜੀ, ਜਪਜੋਤ ਗੱਡੀ ਚਲਾ ਕੇ ਆਓ, ਉੱਥੋਂ ਤੱਕ ਇਹ ਨਹੀਂ ਜਾਣਾ, ਵੇਖ ਲਓ ਚਲਾ ਕੇ, ਨਹੀਂ ਤਾਂ ਹੁਣੇ ਗੱਡੀਆਂ ਚਲਾਉਂਦਾ।
ਧਿਆਨ ਨਾਲ ਪੁੱਤ, ਸਿੱਧਾ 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 ਚੱਕ। ਸਿੱਧਾ ਇਹਨੂੰ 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 ਮੇਰੇ ਕੰਨੀ ਨੂੰ ਕਰ ਪੁੱਤ। ਆ ਇੰਨੀ ਨਹੀਂ ਮੋੜਨੀ ਪੁੱਤ ਇਹ।
ਆਹੋ, ਤੇ ਗਾਂਹ ਇਹਨੇ ਲਾਉਣੀ ਆ ਜਾ ਕੇ, ਇਹਦੀ ਜ਼ਿੰਮੇਵਾਰੀ ਆ। ਲੈ ਕਿੱਡਾ ਔਖਾ ਹੋਈ ਜਾਂਦਾ ਵੇਖ ਲੈ।
ਨਾ, ਇਹ ਨਹੀਂ ਪੁੱਤ। ਬਸ ਬਾਹਲੀ ਨਹੀਂ ਪੁੱਤ, ਬਾਹਲੀ ਨਹੀਂ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਇਹਨੂੰ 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 ਦੇਖਿਆ ਕਰਨਾ ਪੁੱਤ।
ਆਲਾ ਦੁਆਲਾ ਵੇਖਿਆ ਕਰ ਕਿੱਧਰ ਨੂੰ ਕਰਨੀ।
ਚਲੋ ਕੱਟੋ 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 ਕੱਟੋ। ਬਸ ਸਿੱਧਾ ਕਰੋ, ਸਿੱਧੀ ਕਰੋ, ਸਿੱਧੀ ਕਰੋ, ਸਿੱਧੀ ਕਰੋ, ਸਿੱਧੀ ਕਰੋ। ਹਾਂ, ਬਸ ਸਿੱਧੀ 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 ਪੁੱਤ, ਸਿੱਧੀ।
ਅੱਜ ਤਾਂ ਉਹ ਅੱਗੇ ਲੱਗਣੀ ਆ, ਅੱਗੇ ਸਿੱਧੀ ਕਰੋ, ਸਿੱਧੀ ਕਰੋ ਬਸ। Thank you.
ਖੜ ਜਾ ਪੁੱਤ, ਖੜ ਜਾ, ਖੜ ਜਾ। ਚਲੋ ਲਾ ਦਿਓ।
ਚਲੋ ਜੀ, ਚਲੋ ਜੀ ਆਪਣੇ। ਲਓ ਜੀ, ਅੱਜ ਆਪਾਂ ਆ ਗਏ ਸੀ ਮਾਰਕੀਟ ਤੋਂ ਤੇ ਆ ਕੇ ਤੇ ਬਸ ਟਿਊਸ਼ਨ ਪੜ੍ਹਾਈ, ਕਿਉਂਕਿ 3 ਵਜੇ ਆਏ ਸੀ ਅਸੀਂ ਘਰ ਵਾਪਸ। ਫਿਰ ਟਿਊਸ਼ਨ ਪੜ੍ਹਾਈ, ਟਿਊਸ਼ਨ ਪੜ੍ਹਾ ਕੇ ਤੇ ਹੁਣ ਫ੍ਰੀ ਹੋਈ ਆ ਤੇ ਤੁਹਾਨੂੰ ਦਿਖਾਉਣੀ ਆ ਮੇਰੇ ਕੋਲ। ਮੋਟੀ ਮੋਟੀ ਦਿਖਾ ਦਿੰਦੀ ਤੁਹਾਨੂੰ ਮੈਂ।